RANJODH DORAHA ਨੇ ਕੀਤਾ lakha sidhana ਬਾਰੇ ਲਾਈਵ, ਆਓ ਸੁਣੀਏ ਪੂਰਾ ਲਾਈਵ ਕੀ ਗੱਲਬਾਤ ਹੋਈ।
ਹੁਣ ਇਹ ਆਪਾਂ ਸਾਰਾ ਕੁਝ ਤਾਂ ਬੰਦ ਕਰਾਉਣ ਨੂੰ ਚੱਲ ਰਹੇ ਆ, ਕਿ ਆਹ ਵੀ ਬੰਦ ਕਰ ਦਿਓ ਜੀ, ਉਹ ਵੀ ਫੈਕਟਰੀ ਬੰਦ ਕਰ ਦਿਓ, ਉਹ ਵੀ ਫੈਕਟਰੀਆਂ ਬੰਦ ਕਰ ਦਿਓ। ਕਦੇ ਆਪਾਂ ਕਿਸੇ ਨੂੰ ਚੀਜ਼ ਨੂੰ ਚਲਾਉਣ ਦੇ ਹੱਕ ਦੇ ਵਿੱਚ ਹੋਏ ਆ? ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਚੀਜ਼ ਚਲਾਉਣ ਦੇ ਹੱਕ 'ਚ ਹੋਏ ਆ? ਜਿਵੇਂ ਹੁਣ ਲੱਖੇ ਸਿਧਾਣੇ ਹੁਣੀ, ਅਮਿਤੋਜ ਮਾਨ ਹੁਣੀ ਕਹਿ ਰਹੇ ਨੇ ਕਿ ਆਹ ਵੀ ਬੰਦ ਕਰ ਦਿਓ, ਉਹ ਵੀ ਬੰਦ ਕਰ ਦਿਓ, ਇਹਨੂੰ ਵੀ ਬੰਦ ਕਰ ਦਿਓ ਆਉਣਾ, ਉਹਦਾ ਵੀ ਬੰਦ ਕਰ ਦਿਓ ਆਉਣਾ, ਸਾਰਾ ਕੁਝ। ਆਪਾਂ ਕਿਸੇ ਚੀਜ਼ ਦੇ ਹੱਕ 'ਚ ਹੋਏ ਆ? ਕੋਈ ਨਵੀਂ ਚੀਜ਼ ਆਈ ਆ ਆਪਣੇ ਪੰਜਾਬ 'ਚ? ਪਿਛਲੇ ਦਸ ਬਾਰਾਂ ਸਾਲ 'ਚੋਂ ਮੈਨੂੰ ਦੱਸ ਦਿਓ ਕਿਹੜਾ ਪਲਾਂਟ ਆਪਣੇ ਪੰਜਾਬ 'ਚ ਨਵਾਂ ਆਇਆ? ਸਾਰਾ ਦਾ ਸਾਰਾ ਫਾਰਮਾਸਿਊਟੀਕਲ ਦਾ ਆਪਣੇ ਦਵਾਈਆਂ ਦਵਾਈਆਂ ਸਭ ਹਿਮਾਚਲ 'ਚ, ਸਾਰਾ ਕੁਝ A to Z ਸਾਰੀਆਂ ਫੈਕਟਰੀਆਂ ਹਿਮਾਚਲ 'ਚ ਚਲੇ ਗਈਆਂ। ਆਪਣੇ ਸਿਰਫ ਲੁਧਿਆਣਾ ਰਹਿ ਗਿਆ, ਜਲੰਧਰ ਰਹਿ ਗਿਆ, ਜਾਂ ਮਾੜਾ ਮੋਟਾ ਆਪਣੇ ਆਲੇ ਦੁਆਲੇ ਜਿਹੜਾ ਉਹ ਰਹਿ ਗਿਆ ਬਸ। ਕਦੇ ਇਹ ਸੋਚਿਆ ਕਿ ਬਿਨਾਂ ਇੰਡਸਟਰੀ ਤੋਂ ਕਿਵੇਂ ਆਪਣੇ ਸਰਵਾਈਵ ਕਰ ਲਊਗਾ ਪੰਜਾਬ? ਕਰ ਲਊਗਾ ਬਿਨਾਂ ਇੰਡਸਟਰੀ ਤੋਂ ਸਰਵਾਈਵ? ਇਹ ਤਾਂ ਮੂੰਹ ਚੱਕ ਕੇ ਕਹਿ ਦਿੰਦੇ ਆ ਕਿ ਬੰਦ ਕਰ ਦਿਓ ਜੀ, ਆਹ ਵੀ ਬੰਦ ਕਰ ਦਿਓ, ਉਹ ਵੀ ਬੰਦ ਕਰ ਦਿਓ ਜੀ। ਜਿਹਨੂੰ ਇੰਡਸਟਰੀ ਦਾ ਇੱਕ ਈੜੀ ਨਹੀਂ ਪਤਾ, ਆ ਲੱਖੇ ਵਰਗੇ ਨੂੰ ਇੰਡਸਟਰੀ ਦਾ ਇੱਕ ਈੜੀ ਤੱਕ ਨਹੀਂ ਪਤਾ ਹੋਣੀ, ਈੜੀ ਕਿ ਇੰਡਸਟਰੀ ਹੁੰਦੀ ਕੀ ਹੈ, ਕਿਵੇਂ ਚੱਲਦੀ ਹੈ, ਕੀ ਕਾ ਹੁੰਦਾ ਵਾ, ਇੱਕ ਈੜੀ ਨਹੀਂ ਪਤਾ ਹੋਣੀ ਇਹਨੂੰ। ਤੇ ਕਿੰਨੇ ਬੰਦੇ ਕੰਮ ਕਰਦੇ ਆ ਉੱਥੇ, ਤੇ ਆਪਣੇ ਪੰਜਾਬੀ ਭਰਾ ਕਿੰਨੇ ਕੰਮ ਕਰਦੇ ਆ, ਕਿ ਆਪਣੇ ਪੰਜਾਬੀ ਭਰਾ ਦੀ ਇੰਡਸਟਰੀ ਆ, ਠੀਕ ਨੇ। ਇਹਨੂੰ ਊੜਾ ਤੇ ਐੜਾ ਨਹੀਂ ਪਤਾ ਹੋਣਾ ਇੰਡਸਟਰੀ ਦਾ ਲੱਖੇ ਨੂੰ। ਬਸ ਬੰਦ ਕਰ ਦੋ, ਸਾਰਾ ਕੁਝ ਬੰਦ ਕਰ ਦੋ। ਕਦੇ ਕੋਈ ਫੈਕਟਰੀ ਕੋਈ ਹੋਰ ਆਪਣੇ ਕੁਝ ਸਾਰਾ ਕੁਝ ਬੰਦ ਕਰਨ ਦੇ ਚੱਕਰ 'ਚ ਹੀ ਆਪਾਂ। ਕੋਈ ਇਹ ਤਾਂ ਹੈ ਨਹੀਂਗਾ ਕਦੇ ਇਹ ਧਰਨਾ ਲਾਇਆ ਕਿ ਇਹਨੂੰ ਆਉਣਾ ਚਾਹੀਦਾ ਪੰਜਾਬ 'ਚ, ਆਹ ਲੈ ਕੇ ਆਓ ਪੰਜਾਬ 'ਚ। ਆਹ ਕਿਸਾਨੀ ਅੰਦੋਲਨ ਜਿਹੜਾ ਪਹਿਲਾਂ ਹੋਇਆ ਸੀਗਾ, ਉਹਦੇ ਵਿੱਚ ਸਟੋਰ ਕਿੰਨੇ ਬੰਦ ਕੀਤੇ ਆਪਾਂ, ਰਿਲਾਇੰਸ ਦੇ ਹੋਰ ਕਿੰਨੇ ਸਟੋਰ ਬੰਦ ਹੋਏ, ਕਿੰਨੀਆਂ ਨੌਕਰੀਆਂ ਗਈਆਂ ਸਾਡੇ ਪੰਜਾਬੀ ਭਰਾਵਾਂ ਦੀਆਂ, ਉਹ ਮਿਲ ਗਈਆਂ ਨੌਕਰੀਆਂ ਦੁਬਾਰਾ? ਜਿਹੜੇ ਪ੍ਰਾਈਵੇਟ ਨੌਕਰੀਆਂ ਕਰਦੇ ਸੀ ਜੀਓ ਦੇ ਸਟੋਰ ਤੇ ਜਾਂ ਰਿਲਾਇੰਸ ਦੇ ਪੰਪ ਤੇ ਜਾਂ ਕਿਤੇ ਹੋਰ, ਉਹ ਜਿਹੜੀਆਂ ਨੌਕਰੀਆਂ ਪੰਜਾਬੀ ਭਰਾਵਾਂ ਦੀਆਂ ਗਈਆਂ ਨੇ, ਉਹ ਦਵਾਤੀਆਂ ਨੇ ਲੱਖੇ ਨੇ ਦੁਬਾਰਾ? ਮੈਨੂੰ ਦਵਾ ਦੱਸ ਦਿਓ ਜੇ ਦਵਾਤੀਆਂ ਤਾਂ। ਰਿਲਾਇੰਸ ਦੇ ਪੰਪ ਤਾਂ ਹੁਣ ਫੇਰ ਚੱਲ ਰਹੇ ਨੇ, ਜੀਓ ਦੇ ਸਿਮ ਵੀ ਚੱਲ ਰਹੇ ਨੇ, ਸਭ ਕੁਝ ਚੱਲ ਰਿਹਾ ਬਾਈ, ਪਰ ਉਹ ਨੌਕਰੀਆਂ ਨਹੀਂ ਮਿਲੀਆਂ ਦੁਬਾਰਾ ਜਿਹੜੀਆਂ ਪਹਿਲੀ ਕਿਸਾਨੀ ਅੰਦੋਲਨ ਦੌਰਾਨ ਚਲੇ ਗਈਆਂ। ਲੱਖਾ ਉਹਦੇ ਤੇ ਕਿਉਂ ਨਹੀਂ ਬੋਲਦਾ? ਸਾਢੇ ਸੱਤ ਸੌ ਤੋਂ ਜ਼ਿਆਦਾ ਸਾਡੇ ਮੁੰਡੇ ਮਰ ਗਏ ਜਿਨ੍ਹਾਂ ਨੂੰ ਸ਼ਹੀਦ ਦਾ ਨਾਮ ਦਿੱਤਾ ਗਿਆ। ਉੱਥੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਕੁਛ ਨਹੀਂ ਮਿਲਿਆ, ਉੱਥੇ ਕਿਉਂ ਨਹੀਂ ਲੱਖਾ ਬੋਲਦਾ?
ਇਹੀ ਮੂਹਰੇ ਹੋ ਕੇ ਗਏ ਹੋਏ ਸੀ, ਠੀਕ ਨਹੀਂ? ਰਾਜੇਵਾਲ ਤੇ ਆਪਣੇ ਤਿੰਨ ਹਜ਼ਾਰ ਕਰੋੜ ਦਾ ਇਲਜ਼ਾਮ ਲੱਗਿਆ ਮੋਰਚਾ ਵੇਚਣ ਦਾ, ਤਿੰਨ ਹਜ਼ਾਰ ਕਰੋੜ ਦਾ ਇਲਜ਼ਾਮ ਲੱਗਿਆ ਮੋਰਚਾ ਵੇਚਣ ਦਾ ਰਾਜੇਵਾਲ ਤੇ। ਲੱਖਾ ਉਹਦੀ ਪਾਰਟੀ ਵੱਲੋਂ ਇਲੈਕਸ਼ਨ ਲੜਿਆ ਵਾ ਐਸਐਸਐਮ ਵੱਲੋਂ ਐਮਐਲਏ ਦੀ, ਉੱਥੇ ਲੱਖਾ ਸਵਾਲ ਕਿਉਂ ਨਹੀਂ ਪੁੱਛਦਾ? ਤੇ ਹੁਣ ਆ ਤਿੰਨ ਤਰੀਕ ਵਾਲਾ ਜਿਹੜਾ ਆਪਣੇ ਚੱਕਿਆ ਹੋਇਆ ਇਹਨੇ ਮੁੱਦਾ ਬੰਨ ਲਾਉਣ ਵਾਲਾ, ਉਹ ਕੱਲ ਪ੍ਰੈਸ ਕਾਨਫਰੰਸ ਉਹਨਾਂ ਦੀ ਵੀ ਸੁਣੀ, ਇਹਦੀ ਵੀ ਸੁਣੀ ਕੱਲ, ਤੇ ਜਿਨ੍ਹਾਂ ਦੀਆਂ ਡਾਈਂਗ ਵਾਲੀਆਂ ਨੇ ਆਪਣੀਆਂ ਫੈਕਟਰੀਆਂ ਬਾਈ ਉਹਨਾਂ ਦੀਆਂ ਉਹਨਾਂ ਦੀਆਂ ਵੀ ਸਭ ਦੇ ਸੁਣੀਆਂ ਗੱਲਾਂ, ਠੀਕ ਨਹੀਂ? ਉਹਨਾਂ ਦੀ ਅਖਬਾਰਾਂ 'ਚ ਅੱਜ ਸਾਰੇ ਅਖਬਾਰਾਂ 'ਚ ਆਈ ਵੀ ਹੈ ਕਿ ਕੀ ਚੀਜ਼ ਹੈ, ਕਿੱਥੇ ਫਰਕ, ਕਿੱਥੇ ਆਪਣੇ ਪ੍ਰੋਬਲਮ ਆ ਰਹੀ ਹੈ, ਠੀਕ ਨਹੀਂ? ਇਹ ਕਹਿ ਰਿਹਾ ਵਾ ਕਿ ਭਾਈ ਹੁਣ ਪ੍ਰਵਾਸੀ, ਕੱਲ ਦੇਖੋ ਪ੍ਰੈਸ ਕਾਨਫਰੰਸ ਚੱਲ ਰਹੀ ਹੈ ਲੱਖੇ ਤੇ ਅਮਿਤੋਜ ਮਾਨ ਦੀ, ਉਹਦੇ ਵਿੱਚ ਦੇਖੋ ਕਿਵੇਂ ਪੰਜਾਬੀਆਂ ਨੂੰ ਭੜਕਾ ਰਹੇ ਆ ਕਿ ਹੁਣ ਪ੍ਰਵਾਸੀ ਰੋਕਣਗੇ ਪੰਜਾਬੀਆਂ ਦਾ ਰਾਹ। ਲੈ ਦੱਸ, ਕਮਾਲ ਹੋ ਗਈ ਯਾਰ, ਕਿਵੇਂ ਭੜਕਾਉਣ ਲੱਗੇ ਹੋਏ ਨੇ ਮਾਵਾਂ ਦੇ ਪੁੱਤਾਂ ਨੂੰ ਕਿ ਹੁਣ ਪ੍ਰਵਾਸੀ ਰੋਕਣਗੇ ਪੰਜਾਬੀਆਂ ਦਾ ਰਾਹ। ਲੈ ਫੇਰ ਤੁਸੀਂ ਮੋਰਚਾ ਲਾਇਆ ਵੀ ਕਿਹੜਾ ਵਾ ਸਿਰੇ, ਮੈਨੂੰ ਇਹ ਵੀ ਦੱਸ ਦਿਓ ਸਿਰੇ ਕਿਹੜਾ ਲੱਗਿਆ ਅੱਜ ਤੱਕ ਮੋਰਚਾ, ਮੈਨੂੰ ਦੱਸ ਦੇਵੇ। ਲੱਖੇ ਨੇ ਹਸਪਤਾਲਾਂ ਦਾ ਰੌਲਾ ਚੱਕਿਆ, ਕੋਈ ਲੱਗਿਆ ਸਿਰੇ ਵਿੱਚ ਹੀ? ਫਿਰ ਭਾਨੇ ਉਹਨਾਂ ਨੇ ਟਰੈਵਲ ਏਜੰਟਾਂ ਦਾ ਚੱਕਿਆ, ਕੋਈ ਰੌ ਸਿਰੇ ਹੈ ਨਹੀਂ ਕੁਝ ਵੀ। ਆ ਲੱਖੇ ਨੂੰ ਸਵਾਲ ਕੀਤਾ ਹੀ ਸੀ ਪੱਤਰਕਾਰ ਨੇ ਇੱਕ ਨਸ਼ੇ ਦੇ ਉੱਪਰ ਕਿ ਭਾਈ ਤੇਰੇ ਪਿੰਡ ਵੀ ਨਸ਼ਾ ਵਿਕਦਾ, ਫਿਰ ਕੀ ਕਹਿੰਦਾ ਸੀ ਇਹ, ਮੈਂ ਕੀ ਹੁਣ ਉੱਥੇ ਗੋਲੀ ਮਾਰ ਦੇਵਾਂ, ਐ ਕਹਿੰਦਾ ਸੀ ਨਾ, ਇਹ ਵੀਡੀਓ ਦੇਖੀ ਸਭ ਨੇ, ਕਹਿੰਦਾ ਸੀ ਨਾ ਕਿ ਭਾਈ ਮੈਂ ਕੀ ਕਰਾਂ ਉੱਥੇ ਹੁਣ, ਮੈਂ ਕਿਹਨੂੰ ਹੁਣ ਮਾਰ ਦੇਵਾਂ ਕਿਸੇ ਨੂੰ। ਜਵਾਬ ਤਾਂ ਦਵੇ ਨਾ ਇਹਨਾਂ ਚੀਜ਼ਾਂ ਦੇ ਲੱਖਾ ਕਿ ਭਾਈ ਤੁਸੀਂ ਕਹਿੰਦੇ ਹੋ ਇਹਨੂੰ ਵੀ ਕੱਢ ਦੋ, ਉਹਨੂੰ ਵੀ ਕੱਢ ਦੋ, ਉਹਦੀ ਸਪੇਸ ਕਿਹਨੂੰ ਦਓਗੇ ਫਿਰ? ਇੰਡਸਟਰੀ ਤਾਂ ਬੰਦ ਕਰਕੇ ਉਹ ਤਾਂ ਕਹਿੰਦੇ ਅਸੀਂ ਕਿਤੇ ਹੋਰ ਵੀ ਲਾ ਲਾਂਗੇ, ਤੇ ਜਿਹੜੇ ਸਾਡੇ ਪੰਜਾਬੀ ਭਰਾ ਉਹਦੇ ਵਿੱਚ ਜੌਬ ਵੀ ਕਰਦੇ ਆ, ਹੋਰ ਉਹਨਾਂ ਨੂੰ ਨੌਕਰੀ ਕਿੱਥੇ ਦਵਾਊਗਾ ਲੱਖਾ? ਇਹਨਾਂ ਦਾ ਕੀ ਹੈ, ਇਹ ਤਾਂ ਕਿਤੇ ਹੋਰ ਮੋਰਚਾ ਲਾ ਕੇ ਬਹਿ ਜਾਣਗੇ, ਇਧਰੋਂ ਨਹੀਂ ਮਿਲਿਆ ਕਿਤੇ, ਕਿਤੇ ਹੋਰ ਕੁਝ ਮਿਲ ਜੂਗਾ। ਹੁਣ ਤੱਕ ਮੋਰਚੇ ਵਿਕੀ ਆ, ਹੁਣ ਹਜੇ ਤੱਕ ਦੱਸ ਦਿਓ ਮੈਨੂੰ ਕਿਹੜਾ ਮੋਰਚਾ ਸਫਲ ਹੋਇਆ, ਦੱਸ ਦਿਓ ਮੈਨੂੰ ਕਿਹੜਾ ਮੋਰਚਾ ਸਫਲ ਹੋਇਆ ਅੱਜ ਤੱਕ। ਆ ਮੋਹਾਲੀ ਲਾਏ ਸੀ ਇਹਨਾਂ ਨੇ ਕੁੰਬੜਾ ਪਿੰਡ ਦੇ ਵਿੱਚ, ਮੋਹਾਲੀ ਕੁੰਬੜਾ ਪਿੰਡ ਦੇ ਵਿੱਚ ਇਹਨਾਂ ਨੇ ਮੋਰਚਾ ਲਾਇਆ, ਉਹ ਪਰਿਵਾਰ ਨੇ ਦੋ ਲੱਖ ਢਾਈ ਲੱਖ ਲੈ ਕੇ ਫੈਸਲਾ ਵੀ ਕਰ ਲਿਆ। ਫਿਰ ਉੱਥੇ ਪ੍ਰਵਾਸੀ ਸਹੀ ਹੋ ਗਏ, ਦਵੇ ਲੱਖਾਂ ਤੇ ਆ ਅਮਿਤੋਜ ਮਾਨ ਦੇਣ ਜਵਾਬ ਕਿ ਦੋ ਢਾਈ ਲੱਖ ਲੈ ਕੇ ਪੈਸੇ ਲੈ ਕੇ ਫਿਰ ਉਹ ਸਹੀ ਹੋ ਗਏ ਪ੍ਰਵਾਸੀ।
ਮੈਨੂੰ ਦੱਸ ਦਿਓ, ਫੇਰ ਪ੍ਰਵਾਸੀ ਸਹੀ ਹੋ ਗਏ ਪੈਸੇ ਲੈ ਕੇ ਕਿ ਦੋ ਪਤਾ ਨਹੀਂ ਢਾਈ ਲੱਖ ਚ ਫੈਸਲਾ ਕਰਕੇ ਪਰਿਵਾਰ ਵਾਲੇ, ਤੇ ਜਿਹਦਾ ਪੁੱਤ ਕੋਮਾ 'ਚ ਪਿਆ ਸੀ ਉਹਦੀ ਬਾਤ ਹੀ ਨਹੀਂ ਕਿਸੇ ਨੇ ਪੁੱਛੀ। ਉਹ ਕਿਆ ਵੀਡੀਓ 'ਚ ਦੇਖੇ ਰਹੇ ਆ ਆਪਾਂ ਸਾਰੇ। ਆ ਤਿੰਨ ਤਰੀਕ ਨੂੰ ਵੀ ਹੁਣ ਇਹੀ ਹੋਣਾ, ਇਹਨਾਂ ਦਾ ਤਾਂ ਕੱਖ ਜਾਣਾ ਨਹੀਂ, ਇਹਨਾਂ ਦਾ ਕੱਖ ਨਹੀਂ ਜਾਣਾ। ਜਿਹੜੇ ਮਾਵਾਂ ਦੇ ਪੁੱਤ ਮਰਨਗੇ ਜਾਂ ਜਿਨ੍ਹਾਂ ਦੇ ਪਰਚੇ ਪੈਣਗੇ, ਉਹਨਾਂ ਦੇ ਉੱਪਰ ਰਾਜਨੀਤੀ ਕਰੂਗਾ ਲੱਖਾ ਫਿਰ। ਮੈਨੂੰ ਦੱਸ ਦਿਓ ਅੱਜ ਤੱਕ ਕਿਹਨੂੰ ਇਨਸਾਫ ਦਵਾਇਆ ਇਹਨਾਂ ਨੇ? ਇੱਕ ਬੰਦਾ ਦੱਸ ਦਿਓ ਜਿਹਨੂੰ ਇਹਨਾਂ ਨੇ ਇਨਸਾਫ ਦਵਾਇਆ ਵਾ। ਪੋਲੂਸ਼ਨ ਤਾਂ ਬਾਈ ਆਪਾਂ ਜਿਹੜੀਆਂ ਗੱਡੀਆਂ ਚਲਾਉਂਦੇ ਆ, ਸਾਰਾ ਦਿਨ ਤੁਰੇ ਫਿਰਦੇ ਆ ਲੱਖੇ ਹੁਣੀ, ਪੋਲੂਸ਼ਨ ਤਾਂ ਉੱਥੋਂ ਵੀ ਹੁੰਦਾ ਵਾ। ਫਿਰ ਇਹਨਾਂ ਨੇ ਗੱਡੀਆਂ ਚਲਾਉਣੀਆਂ ਬੰਦ ਕਰਤੀਆਂ। ਪਾਣੀ ਤਾਂ ਹੁਣ ਆਪਣੇ ਕਿਸਾਨਾਂ ਨੇ ਖਤਮ ਕੀਤਾ, ਪਾਣੀ ਤਾਂ ਕਿਸੇ ਹੋਰ ਨੇ ਖਤਮ ਨਹੀਂ ਕੀਤਾ। ਆਪਣੇ ਕੋਲ ਤੇਰਾਂ ਚੌਦਾਂ, ਵੱਧ ਤੋਂ ਵੱਧ ਹੱਦ ਕਹਿੰਦੇ ਚੌਦਾਂ ਸਾਲ ਦਾ ਪਾਣੀ ਬਚਿਆ, ਤੇਰਾਂ ਜਾਂ ਚੌਦਾਂ ਸਾਲ ਦਾ ਪਾਣੀ ਬਚਿਆ। ਉਹਦੇ ਲਈ ਕੌਣ ਜ਼ਿੰਮੇਵਾਰ ਨੇ? ਇਹ ਵੀ ਇੰਡਸਟਰੀ ਵਾਲੇ ਜ਼ਿੰਮੇਵਾਰ ਨੇ। ਉਹਦੇ ਲਈ ਕੌਣ ਜ਼ਿੰਮੇ? ਉੱਥੇ ਕਿਉਂ ਨਹੀਂ ਬੋਲਦਾ ਲੱਖਾ ਫਿਰ? ਇਹਨੂੰ ਪਾਣੀਆਂ ਦਾ ਰਾਖਾ ਬਣਾਤਾ ਦੱਸ ਚੱਕ ਕੇ। ਪਾਣੀ ਸਾਡੇ ਕੋਲ ਚੌਦਾਂ ਸਾਲ ਦਾ ਬਚਿਆ ਭਾਈ, ਉਹਦਾ ਹੱਲ ਕੀ ਆ? ਦੱਸੋ ਭਾਈ ਹੱਲ ਹੁਣ ਦੱਸੇ ਤਾਂ ਸਹੀ ਲੱਖਾ, ਹੱਲ ਕੀ ਆ ਉਹਦਾ? ਉਹ ਤਾਂ ਫਿਰ ਆਪਣੇ ਕਿਸਾਨਾਂ ਦਾ ਹੀ ਕਰਕੇ ਹੀ ਹੋਇਆ ਨਾ ਪਾਣੀ ਤਾਂ ਨੀਚੇ ਜਿਹੜਾ ਖਤਮ ਹੋ ਰਿਹਾ ਵਾ। ਉਹ ਤਾਂ ਕੋਈ ਇੰਡਸਟਰੀ ਦਾ ਉਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਜਾਂ ਤਾਂ ਕਹਿ ਦੇਵੇ ਕਿ ਇੰਡਸਟਰੀ ਨੇ ਆਪਣੇ ਫੈਕਟਰੀਆਂ 'ਚ ਝੋਨਾ ਲਾ ਲਿਆ ਜਾਂ ਕਣਕ ਲਾ ਲਈ ਆਪਣੀ ਫੈਕਟਰੀਆਂ ਦੇ ਵਿੱਚ ਤਾਂ ਖਤਮ ਹੋ ਗਿਆ, ਕਿਤੇ ਉਹਨਾਂ ਤੇ ਹੀ ਫੇਰ ਕਹਿ ਦੇਣਾ ਇੰਡਸਟਰੀ ਵਾਲਿਆਂ ਤੇ ਹੀ। ਉਹ ਤਾਂ ਕਿਸਾਨਾਂ ਕਰਕੇ ਹੀ ਹੋ ਰਿਹਾ ਨਾ। ਕਿਸਾਨਾਂ ਦੇ ਕੋਈ ਨਾ ਕੋਈ ਨੀਤੀ ਨਾ ਕੁਛ ਹੋਰ ਤੁਰੇ ਹੋਏ ਨੇ ਆਪਣੇ, ਕੋਈ ਕਿੱਧਰ ਮੋਰਚਾ ਲੱਗਿਆ ਹੋਇਆ ਕਿਸੇ ਯੂਨੀਅਨ ਦਾ, ਕੋਈ ਕਿੱਧਰ ਮੋਰਚਾ ਲੱਗਿਆ ਹੋਇਆ ਕਿਸੇ ਯੂਨੀਅਨ ਦਾ, ਕੋਈ ਹੈ ਹੀ ਨਹੀਂ ਹਿਸਾਬ ਕਿਤਾਬ। ਜਿਹੜਾ ਬੋਲੇ ਉਹਨੂੰ ਗਾਲਾਂ ਆ ਲੱਗੇ ਹੋਏ ਨੇ ਮੈਨੂੰ ਕੱਲ ਦੇ। ਮੈਂ ਇੱਕ ਪੋਸਟ ਪਾਈ ਕੱਲ ਲਿਖ ਕੇ ਕਿ ਭਾਈ ਪੰਜਾਬ ਵਰਸ ਪੰਜਾਬੀ ਵਰਸਿਸ ਪ੍ਰਵਾਸੀ ਮੁੱਦਾ ਬਣਾ ਕੇ ਪੰਜਾਬ ਨੂੰ ਅੱਗ ਨਾ ਲਾ ਦਿਓ, ਤੇ ਮੈਨੂੰ ਥੱਲੇ ਲੱਗ ਕੇ ਲਿਖਣ ਗਾਲਾਂ, ਤੂੰ ਉਹਦਾ ਨਹੀਂ ਪੱਖ ਪੂਰਦਾ। ਉਹ ਮੈਂ ਕਿਹਾ ਪੱਖ ਕੀ ਪੂਰਦਾ, ਬਾੜੇ ਵੀ ਤਾਂ ਆਪਾਂ ਹੀ ਆ ਪੰਜਾਬ 'ਚ ਲਿਆ ਕੇ, ਆਪਾਂ ਹੀ ਲਿਆ ਕੇ ਬਾੜੇ ਆ, ਆਪਾਂ ਕਿਸੇ ਹੋਰ ਨੇ ਤਾਂ ਨਹੀਂ ਬਾੜੇ, ਆਪਾਂ ਹੀ ਬਾੜੇ ਆ। ਉਹ ਉਹ ਆਪ ਨਹੀਂ ਆਏ, ਆਪਾਂ ਹੀ ਬਾੜੇ ਆ। ਜਦੋਂ ਆਪਾਂ ਆਪਣੇ ਪੜ੍ਹੇ ਲਿਖੇ ਮੁੰਡਿਆਂ ਨੂੰ ਟਰੈਕਟਰ ਤੇ ਬਹਿ ਬਿਠਾਉਣਾ ਨਹੀਂ ਹੈਗਾ, ਫਿਰ ਤਾਂ ਆਪ ਹੀ ਬਾੜੇ ਹੀ ਆਪਾਂ ਆਏ ਆ। ਕੱਢੋ ਪਹਿਲਾਂ ਆਪਣੇ ਖੇਤਾਂ 'ਚੋਂ, ਪਹਿਲਾਂ ਆਪਣੇ ਖੇਤਾਂ 'ਚੋਂ ਕੱਢੋ, ਫਿਰ ਬਾਜ਼ਾਰਾਂ 'ਚ ਜਾਓ। ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ ਬਾਈ, ਹੁਣ ਜਿੰਨੇ ਆਈ ਏ ਐਸ ਆਈ ਪੀ ਐਸ ਅਫਸਰ ਨੇ ਆਪਣੇ ਪੰਜਾਬ ਦੇ ਵਿੱਚ ਤਕਰੀਬਨ, ਉਹ ਵੀ ਸਾਰੇ ਬਾਹਰਲੀ ਸਟੇਟ ਤੋਂ ਨੇ। ਲੱਖਾ ਉੱਥੇ ਕਿਉਂ ਨਹੀਂ ਬੋਲਦਾ ਫਿਰ? ਜਿੰਨੇ ਵੀ ਆਈ ਏ ਐਸ ਆਈ ਪੀ ਐਸ ਅਫਸਰ ਨੇ ਆਪਣੇ ਪੰਜਾਬ 'ਚ, ਜਿੰਨੇ ਪੀ ਸੀ ਐਸ ਅਫਸਰ ਨੇ, ਤਕਰੀਬਨ ਤਕਰੀਬਨ ਬਾਹਰਲੀਆਂ ਸਟੇਟਾਂ ਦੇ ਹੀ ਨੇ। ਉੱਥੇ ਕਿਉਂ ਨਹੀਂ ਬੋਲਦਾ ਲੱਖਾ? ਉੱਥੇ ਪਤਾ ਵਾ ਕਿ ਅਗਲੇ ਨੇ ਖੜਨ ਨਹੀਂ ਦੇਣਾ, ਜਦੇ ਪਰਚਾ ਦੇ ਕੇ ਉਹ ਮਾਰਨਾ। ਉਹ ਗਰੀਬ ਤੇ ਹੀ ਬਸ ਚੱਲਦਾ ਜ਼ੋਰ।
ਗਰੀਬ ਤੇ ਚੱਲਦਾ ਜ਼ੋਰ। ਫੇਰ ਇਹਨੇ ਆਪਣੇ ਵੋਟਾਂ ਟਾਈਮ ਕਿਉਂ ਨਹੀਂ ਕਿਹਾ ਕਿ ਮੈਨੂੰ ਪ੍ਰਵਾਸੀ ਵੋਟ ਨਾ ਪਾਉਣ? ਮੈਨੂੰ ਦੱਸੇ ਲੱਖਾ ਕਿ ਭਾਈ ਜੇ ਤੂੰ ਵੋਟਾਂ ਤਿੰਨ ਟਾਈਮ ਤਿੰਨ ਵਾਰ ਲੜ ਚੁੱਕਿਆ, ਤਿੰਨ ਵਾਰ ਜ਼ਮਾਨਤ ਜ਼ਬਤ ਕਰਾ ਚੁੱਕੇ ਆ, ਅਲੱਗ-ਅਲੱਗ ਪਾਰਟੀ ਤੋਂ ਲੜੀਆਂ ਤੂੰ ਤਿੰਨੇ ਹੀ, ਤੇ ਮੈਨੂੰ ਦੱਸ ਦੇਵੇ ਇਹ ਲੱਖਾ ਕਿ ਇਹਨੇ ਇੱਕ ਵਾਰ ਵੀ ਇੱਕ ਵੀਡੀਓ 'ਚ ਵੀ ਕਿਹਾ ਹੋਵੇ ਕਿ ਮੈਨੂੰ ਪ੍ਰਵਾਸੀ ਵੋਟ ਨਾ ਪਾਉਣ। ਉਹ ਵੋਟ ਲੈ ਲੈਣੀ ਆ, ਉਹ ਠੀਕ ਆ, ਉਹ ਮਾੜੇ ਆ ਪ੍ਰਵਾਸੀ। ਆ ਬਠਿੰਡਿਓ ਸ਼ੁਰੂ ਹੋ ਜਾਓ ਚੰਡੀਗੜ੍ਹ ਤੱਕ, ਬਠਿੰਡਿਓ ਸ਼ੁਰੂ ਹੋ ਜਾਓ ਅੰਮ੍ਰਿਤਸਰ ਤੱਕ, ਇੱਕ ਮੈਨੂੰ ਦਿਖਾ ਦਿਓ ਖੇਤਾਂ ਦੇ ਵਿੱਚ ਕੌਣ ਕੰਮ ਕਰ ਰਿਹਾ ਵਾ। ਪਹਿਲਾਂ ਤਾਂ ਆਪਣੇ ਖੇਤਾਂ ਚੋਂ ਕੱਢੋ ਯਾਰ, ਫੜਾਓ ਆਪਣੇ ਮੁੰਡਿਆਂ ਦੇ ਹੱਥਾਂ 'ਚ ਸਟੀਅਰਿੰਗ ਟਰੈਕਟਰਾਂ ਦੇ। ਆ ਹੁਣ ਥੋੜੇ ਦਿਨ ਪਹਿਲਾਂ ਜਿਹੜੀਆਂ ਜ਼ਮੀਨਾਂ ਦਾ ਰੌਲਾ ਪਿਆ ਸੀਗਾ, ਜਿਹੜੇ ਕਿਸਾਨਾਂ ਦੇ ਉੱਪਰ ਲਾਠੀ ਚਾਰਜ ਹੋਇਆ ਬਠਿੰਡੇ 'ਚ, ਮੈਂ ਇੱਕ ਲੱਖੇ ਨੂੰ ਪੁੱਛਣਾ ਚਾਹੁੰਦਾ ਚੀਜ਼ ਕਿ ਜਦੋਂ ਕੋਈ ਆਪਣੇ ਕਿਸਾਨ ਆਪਣੀ ਜ਼ਮੀਨ ਵੇਚ ਕੇ ਆਪਣੇ ਪੁੱਤ ਨੂੰ ਬਾਹਰ ਭੇਜਦਾ, ਉੱਥੇ ਲੱਖਾ ਕਿਉਂ ਨਹੀਂ ਬੋਲਦਾ ਕਿ ਕਿਉਂ ਵੇਚੀ? ਜਾਂ ਕਰਜ਼ਾ ਚੱਕ ਕੇ ਆਪਣੇ ਧੀ ਪੁੱਤ ਦਾ ਵਿਆਹ ਕਰਦਾ, ਕੋਠੀ ਪਾਉਂਦਾ, ਗੱਡੀ ਲੈਂਦਾ ਵਾ, ਉੱਥੇ ਲੱਖਾ ਕਿਉਂ ਨਹੀਂ ਬੋਲਦਾ? ਫਿਰ ਉਹ ਕਰਜ਼ਾ ਚੱਕ ਕੇ ਜਿਹੜੇ ਆਪਣੀ ਗੱਡੀ ਲੈ ਲਈ ਜਾਂ ਘਰ ਪਾ ਲਿਆ ਜਾਂ ਵਿਆਹ ਕਰਤਾ, ਵੱਡੇ ਵੱਡੇ ਆਪਣੀ ਕੋਠੀਆਂ ਪਾ ਲਈਆਂ, ਉਹ ਫਿਰ ਕਰਜ਼ਾ ਮੋੜਨਾ ਥੋੜਾ, ਉਹ ਮਾਫੀ ਕਰਾਉਣ ਲਈ ਸ਼ੰਭੂਆਂ ਤੇ ਬਹਿ ਜਾਣਾ ਜਾ ਕੇ, ਉਹ ਫਿਰ ਧਰਨਿਆਂ ਤੇ ਬਹਿ ਜਾਣਾ ਕਿ ਸਾਡੇ ਕਰਜ਼ ਮਾਫੀ ਕਰੋ। ਉਹ ਫਿਰ ਆਪਣੇ ਮੋੜਨਾ ਥੋੜਾ। ਉਹ ਤਾਂ ਹੁਣ ਮੈਨੂੰ ਇਹ ਦੱਸ ਦੇਣ ਕਿ ਭਾਈ ਕਰਜ਼ ਚੱਕ ਕੇ ਕਿ ਤੁਸੀਂ ਸਿਰਫ ਕੱਲਾ ਖੇਤੀ ਤੇ ਲਾਇਆ, ਕਰਜ਼ਾ ਚੱਕ ਲੈਣਾ ਮੁੜ ਕੇ ਮੋੜਨਾ ਨਹੀਂ। ਹੁਣ ਉਹ ਸ਼ਰਤ ਆ ਵਿੱਚ ਇੱਕ ਕਰਜ਼ ਮਾਫੀ ਵਾਲੀ ਕਿ ਕਰਜ਼ਾ ਮਾਫ ਹੋਣਾ ਚਾਹੀਦਾ ਕਿਸਾਨਾਂ ਦਾ। ਮੈਂ ਤਾਂ ਕਹਿੰਦਾ ਫਿਰ ਜਨਰਲ ਕੈਟੇਗਰੀ ਵੀ ਬਹਿ ਜਾਵੇ, ਜਿਨ੍ਹਾਂ ਨੇ ਆਪਣੇ ਘਰ ਦਾ ਘਰ ਦੇ ਉੱਪਰ ਲੋਨ ਲਿਆ ਹੋਇਆ, ਗੱਡੀਆਂ ਦੇ ਉੱਪਰ ਲੋਨ ਲਿਆ, ਉਹ ਵੀ ਬਹਿ ਜਾਣ ਜਾ ਕੇ, ਉਹ ਵੀ ਰੋਡ ਜਾਮ ਕਰ ਦੇਣ ਕਿ ਸਾਡੇ ਵੀ ਮਾਫ ਕਰੋ ਭਾਈ। ਤੇ ਸਭ ਦਾ ਹੀ ਹੋਣਾ ਚਾਹੀਦਾ ਵਾ, ਫਿਰ ਇਹਨਾਂ ਦਾ ਇਕੱਲਿਆਂ ਦਾ ਕਿਉਂ ਹੋਣਾ ਚਾਹੀਦਾ ਕਿਸਾਨਾਂ ਦਾ? ਫਿਰ ਤਾਂ ਜਨਰਲ ਕੈਟੇਗਰੀ ਸਾਰਿਆਂ ਦਾ ਹੀ ਹੋਣਾ ਚਾਹੀਦਾ, ਜਿਹੜੇ ਆਪਣੇ ਕਿਸ਼ਤ ਭਰਦੇ ਨੇ ਜਾਂ ਕੁਝ ਹੋਰ ਕਰਦੇ ਨੇ ਆਪਣੀ ਹਰ ਮਹੀਨੇ, ਫਿਰ ਤਾਂ ਸਾਰਿਆਂ ਦੇ ਕਰਜ਼ੇ ਮਾਫ ਕਰ ਦੋ। ਉੱਥੇ ਲੱਖਾ ਕਿਉਂ ਨਹੀਂ ਬੋਲਦਾ? ਫਿਰ ਰਾਜੇਵਾਲ ਵਰਗੇ ਮੰਗੇ ਹਿਸਾਬ, ਮੰਗਦਾ ਕਦੇ ਨਹੀਂ ਲੱਖਾ ਹਿਸਾਬ, ਉਧਰ ਕਿਉਂ ਨਹੀਂ ਧਰਨਾ ਲਾਉਂਦਾ? ਉੱਥੇ ਕਿਉਂ ਨਹੀਂ ਕਹਿੰਦਾ ਕਿ ਇੰਨੀ ਤਰੀਕ ਨੂੰ ਇਕੱਠੇ ਹੋਵੋ ਰਾਜੇਵਾਲ ਦੇ ਘਰ ਦੇ ਬਾਹਰ ਕਿ ਰਾਜੇਵਾਲ ਤੋਂ ਤਿੰਨ ਹਜ਼ਾਰ ਕਰੋੜ ਦਾ ਹਿਸਾਬ ਲਈਏ? ਉਧਰ ਲੱਖਾ ਕਿਉਂ ਨਹੀਂ ਹੁੰਦਾ? ਉਧਰ ਨੂੰ ਮੂੰਹ ਕਿਉਂ ਨਹੀਂ ਕਰਦਾ?
ਹੁਣ ਅਗਲਾ ਉਹਨਾਂ ਨੇ ਕੱਲ ਮੈਂ ਪੂਰੀ ਸੁਣੀ ਉਹਨਾਂ ਦੀ ਵੀ ਪ੍ਰੈਸ ਕਾਨਫਰੰਸ ਦੀ ਵੀ ਸੁਣੀ। ਇਹ ਬਾਰ-ਬਾਰ ਇੱਕੋ ਹੀ ਗੱਲ ਕਹੀ ਜਾਂਦੇ ਨੇ ਕਿ ਯਾਰ ਹੁਣ ਪੰਜਾਬੀਆਂ ਦਾ ਰਾਹ ਪ੍ਰਵਾਸੀ ਰੋਕਣਗੇ। ਉਹ ਯਾਰ ਤੁਸੀਂ ਕਿਹੜਾ ਮੁੱਦਾ ਬਣਾ ਰਹੇ ਹੋ ਪੰਜਾਬ ਨੂੰ ਅੱਗ ਲਾਉਣ ਦੀ ਤਿਆਰੀ ਦੇ ਵਿੱਚ? ਤੁਹਾਡਾ ਕੀ ਜਾਣਾ, ਮੈਂ ਇਹੀ ਤਾਂ ਪੁੱਛਣਾ। ਨਾ ਲੱਖੇ ਦਾ ਕੁਛ ਜਾਣਾ, ਨਾ ਅਮਿਤੋਜ ਮਾਨ ਦਾ ਕੁਛ ਜਾਣਾ। ਪਰਚਾ ਪੈਣਾ ਆਮ ਧੀ, ਆਮ ਘਰ ਦੇ ਧੀ ਪੁੱਤ ਤੇ, ਮਰਨਾ ਕਿਹਨੇ? ਆਮ ਘਰ ਦੇ ਧੀ ਪੁੱਤ ਨੇ। ਮੈਨੂੰ ਦੱਸ ਦੋ ਲੱਖੇ ਦਾ ਕੀ ਜਾਣਾ ਤੇ ਅਮਿਤੋਜ ਮਾਨ ਦਾ ਕੀ ਜਾਣਾ, ਮੈਨੂੰ ਇਹ ਦੱਸ ਦੋ। ਫੇਰ ਮਗਰ ਉਹਨਾਂ ਨੇ ਜਾਣਾ ਵੀ ਨਹੀਂ ਕਿਸੇ ਨੇ, ਵਕੀਲ ਨਹੀਂ ਕਰਕੇ ਦੇਣਾ, ਕੁਛ ਹੋਰ ਨਹੀਂ ਕਰਕੇ ਦੇਣਾ। ਅੱਗੇ ਹੋਏ ਹੀ ਆ ਸਾਢੇ ਸੱਤ ਸੌ ਜਿਹੜੇ ਮੁੰਡੇ ਸਾਡੇ ਮਰ ਗਏ, ਜਿਨ੍ਹਾਂ ਨੂੰ ਸ਼ਹੀਦ ਕਹਿੰਦੇ ਨੇ ਇਹ, ਉਹ ਵਿਚਾਰੇ ਹਜੇ ਤੱਕ ਪਿੱਟੀ ਜਾਂਦੇ ਨੇ ਕਿ ਸਾਨੂੰ ਤਾਂ ਕੁਛ ਮਿਲਿਆ ਹੀ ਨਹੀਂ, ਸਾਡੇ ਕੋਲ ਤਾਂ ਕਿਰਾਇਆ ਲਾ ਕੇ ਜਾਣ ਨੂੰ ਦਿੱਲੀ ਹੈ ਹੀ ਨਹੀਂ ਕੁਛ ਵੀ। ਉੱਥੇ ਲੱਖਾ ਨਹੀਂ ਬੋਲਦਾ। ਬਾਈ ਜੀ ਦੇਖੋ, ਪਹਿਲਾਂ ਇਹਨੂੰ ਪੰਜਾਬੀ ਮਾਂ ਬੋਲੀ ਦਾ ਰਾਖਾ ਬਣਾ ਕੇ ਰੱਖਤਾ ਲੱਖੇ ਨੂੰ, ਹੁਣ ਪਾਣੀਆਂ ਦਾ ਰਾਖਾ। ਕਾਹਦਾ ਇਹ ਪਾਣੀਆਂ ਦਾ ਰਾਖਾ ਯਾਰ ਮੈਨੂੰ ਦੱਸੇ? ਇਹਦੇ ਖੇਤਾਂ 'ਚ ਝੋਨਾ ਨਹੀਂ ਲੱਗਦਾ, ਇਹਦੇ ਖੇਤਾਂ 'ਚ ਕੋਈ ਹੋਰ ਅਲੱਗ ਫਸਲ ਹੁੰਦੀ ਆ, ਇਹਨੇ ਕਿਹੜਾ ਅਲੱਗ ਕੁਛ ਕਰਤਾ ਦੱਸ ਦਵੇ ਮੈਨੂੰ ਇਹ, ਜਿਹੜਾ ਇਹ ਪਾਣੀਆਂ ਦਾ ਰਾਖਾ ਵਾ। ਹੋਣਾ ਇੱਥੇ ਹੋਣਾ ਕੁਛ ਨਹੀਂ, ਇਹ ਬੰਦ ਕਮਰਾ ਮੀਟਿੰਗ ਕਰਕੇ ਬਸ ਆਪਣਾ ਕਰ ਲੂਗਾ ਹਿਸਾਬ ਕਿਤਾਬ ਸਾਰਾ। ਪਰ ਅੱਗੇ ਹੁਣ ਡੰਡਾ ਚੱਕ ਲਿਆ ਉਹਨਾਂ ਨੇ ਵੀ ਇੰਡਸਟਰੀ ਵਾਲਿਆਂ ਨੇ, ਉਹ ਕਹਿੰਦੇ ਅਸੀਂ ਟੈਕਸ ਦਿੰਦੇ ਆ ਕਰੋੜਾਂ ਰੁਪਈਆ। ਕੱਲ ਉਹਨਾਂ ਦੀ ਮੈਂ ਸਾਰੀ ਪ੍ਰੈਸ ਕਾਨਫਰੰਸ ਸੁਣੀ, ਉਹ ਕਹਿੰਦੇ ਅਸੀਂ ਕਰੋੜਾਂ ਰੁਪਈਆ ਟੈਕਸ ਦਿੰਦੇ ਆ, ਇਹ ਕੀ ਦਿੰਦਾ ਕਿਸੇ ਨੂੰ? ਲੱਖਾ ਦੱਸੇ ਲੱਖਾ ਕੀ ਦਿੰਦਾ? ਉਹਨਾਂ ਦੀ ਸਾਰੀ ਕੱਲ ਪ੍ਰੈਸ ਕਾਨਫਰੰਸ ਸੁਣੀ ਮੈਂ ਇੰਡਸਟਰੀ ਵਾਲਿਆਂ ਦੀ, ਉਹ ਕਹਿੰਦੇ ਅਸੀਂ ਕਰੋੜਾਂ ਰੁਪਈਆ ਕਰੋੜਾਂ ਰੁਪਈਆ ਲਾਇਆ ਪਹਿਲਾਂ, ਫਿਰ ਕਰੋੜਾਂ ਰੁਪਈਏ ਟੈਕਸ ਦਿੰਦੇ ਪਏ ਆ, ਕਿੰਨੇ ਲੋਕਾਂ ਨੂੰ ਨੌਕਰੀਆਂ ਦਿੰਦੇ ਆ, ਚੈੱਕ ਕਰ ਲਓ ਆ ਕੇ ਫੈਕਟਰੀਆਂ ਦੇ ਵਿੱਚ ਕਿੰਨੇ ਪੰਜਾਬੀ ਨੇ ਕਿੰਨੇ ਪ੍ਰਵਾਸੀ ਨੇ। ਜੇ ਇੱਕ ਵੀ ਡਾਈਂਗ ਬੰਦ ਹੁੰਦੀ ਹੈ ਦੇਖ ਲਓ ਕਿੰਨਿਆਂ ਦੇ ਢਿੱਡ ਤੇ ਲੱਤ ਵੱਜਣੀ ਆ। ਫਿਰ ਲੱਖਾ ਦੱਸੇ ਉਹ ਪੰਜਾਬੀਆਂ ਨੂੰ ਕਿੱਥੇ ਲਵਾਊਗਾ ਇਹ? ਆਪ ਤਾਂ ਇਹਨਾਂ ਨੇ ਕੁਝ ਕਰਨਾ ਨਹੀਂ ਹੈਗਾ, ਦੂਜੇ ਨੂੰ ਕਰ ਨਹੀਂ ਦੇਣਾ ਕਿਸੇ ਨੂੰ। ਪਹਿਲਾਂ ਇਹ ਟਰੈਵਲ ਏਜੰਟ ਵਾਲੇ ਪਾਸੇ ਨੂੰ ਤੁਰ ਪਏ ਸੀ ਕਿ ਉਹ ਵੀ ਬੰਦ ਕਰ ਦਿਓ ਜੀ, ਉਹ ਵੀ ਬੰਦ ਕਰ ਦਿਓ ਜੀ, ਬਾਹਰ ਭੇਜਦੇ ਆ ਜਵਾਕ। ਤੁਸੀਂ ਬਾਹਰ ਜਾਂਦੇ ਹੋ, ਤੁਸੀਂ ਚੰਗੇ ਹੋ। ਭਾਨਾ ਬਾਹਰ ਜਾਵੇ ਆਸਟ੍ਰੇਲੀਆ ਜਾਂ ਕਿਤੇ ਹੋਰ ਦੁਬਈ ਦੁਬਈ, ਉਹ ਚੰਗੇ ਆ। ਬਾਹਰੋਂ ਫੰਡਿੰਗ ਆਵੇ ਤੁਹਾਨੂੰ ਉਹ ਚੰਗੀ ਆ, ਉਹ ਮਾੜੇ ਆ ਬਾਹਰ ਜਾਣਾ, ਉਹ ਮਾੜਾ ਵਾ। ਬਾਹਰੋਂ ਫੰਡਿੰਗ ਲੈ ਲੈਣੀ ਆ ਉਹ ਉਹ ਠੀਕ ਆ, ਪਰ ਬਾਹਰ ਜਾਣਾ ਮਾੜਾ ਵਾ।
ਫਿਰ ਆਪ ਇਹ ਕੀ ਕਰਨ ਜਾਂਦੇ ਨੇ? ਇੱਥੇ ਤੁਸੀਂ ਕਿਸੇ ਨੂੰ ਕੁਝ ਕਰ ਨਹੀਂ ਦੇਣਾ, ਜਵਾਕ ਬਾਹਰ ਨਾ ਭੇਜਣ ਦਾ ਹੋਰ ਦੱਸੋ ਕੀ ਕਰਨ? ਇੱਥੇ ਤਾਂ ਤੂੰ ਕੁਝ ਕਰ ਨਹੀਂ ਦੇਣਾ ਕਿਸੇ ਨੂੰ। ਆਪ ਲਾ ਕੇ ਬੈਠੇ ਇੰਡਸਟਰੀ ਵਾਲੇ ਕਰੋੜਾਂ ਰੁਪਈਆ ਨੇ, ਪਹਿਲਾਂ ਉਹਨਾਂ ਨੇ ਇਨਵੈਸਟ ਕੀਤਾ ਪੰਜਾਬ 'ਚ, ਫੈਕਟਰੀਆਂ ਖੋਲੀਆਂ, ਨੌਕਰੀਆਂ ਦਿੱਤੀਆਂ। ਹੁਣ ਨੌਕਰੀਆਂ ਤੂੰ ਜੇ ਇੱਕ ਅੱਧੀ ਵੀ ਬੰਦ ਹੋ ਗਈ, ਕਿੰਨੇ ਲੋਕਾਂ ਦੇ ਘੱਟੋ ਘੱਟ ਸੌ, ਡੇਢ ਸੌ, ਦੋ ਸੌ ਲੋਕਾਂ ਦੇ ਢਿੱਡ ਤੇ ਲੱਤ ਵੱਜਣੀ ਆ। ਇਹ ਤਾਂ ਮੂੰਹ ਚੱਕ ਕੇ ਕਹਿਤਾ ਇਹਨੇ ਤਾਂ, ਉਹ ਬੰਦ ਕਰ ਦੋ। ਲੈ ਵੱਡਾ ਪਾਣੀਆਂ ਦਾ ਰਾਕਾ ਬਣ ਗਿਆ ਇਹ। ਦੱਸ ਮੈਂ ਅੱਜ ਕਹਿ ਕਰਦਾ, ਦੇਖਦੇ ਹਾਂ ਆਪਾਂ ਅੱਜ ਉਹਨਾਂ ਨੂੰ ਨਾਲ ਜੋੜਦੇ ਹਾਂ ਜਿਨ੍ਹਾਂ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਸੀ। ਇਹਦੇ ਲੱਖੇ ਉਹਨਾਂ ਦੇ ਜਿਹੜੇ ਕਹਿੰਦੇ ਬਲੈਕਮੇਲਰ, ਜਿਨ੍ਹਾਂ ਨੇ ਤੇ ਕਿਹਾ ਵਾ ਕਿ ਆਪਣੇ ਇਹ ਬਲੈਕਮੇਲਰ ਵੀ ਕਿਹਾ ਉਹਨਾਂ ਨੇ ਕਿ ਭਾਈ ਬਲੈਕਮੇਲਰ ਕਹੋ ਇਹਨਾਂ ਨੂੰ, ਬਲੈਕਮੇਲਰ ਕਾਲਾ ਪਾਣੀ ਮੋਰਚਾ। ਉਹਨਾਂ ਨੂੰ ਵੀ ਜੋੜਨ ਦੀ ਕੋਸ਼ਿਸ਼ ਕਰਦੇ ਆ। ਜੇ ਉਹ ਕਹਿੰਦੇ ਇੱਥੋਂ ਮਿਲਣਾ ਕੱਖ ਨਹੀਂ, ਇਹਨੂੰ ਪਹਿਲਾਂ ਹੀ ਪਤਾ ਦੱਸ ਦਈਏ ਕੱਖ ਨਹੀਂ ਮਿਲਣਾ ਇੱਥੋਂ। ਜਿਹੜੇ ਸੁਪਨੇ ਦੇਖਦਾ ਪਿਆ ਇਹ ਕਿ ਲੈ ਲਾਂਗੇ ਜੀ ਕੁਛ। ਅੱਗ ਲਾਉਣ ਦੀ ਦੇਖ ਲਓ ਕਿਵੇਂ ਤਿਆਰੀਆਂ ਕਰ ਰਹੇ ਆ ਇਹ ਲੱਖੇ ਹੁਣੀ। ਵਾਹ ਉਹ ਤੁਹਾਡੇ ਤਾਂ ਹੀ ਤਾਂ ਮੈਂ ਕਹਿੰਦਾ ਜਿਹੜੇ ਪ੍ਰਵਾਸੀ ਇਹਨੂੰ ਵੋਟਾਂ ਪਾਉਂਦੇ ਆ, ਲੱਖੇ ਨੂੰ ਵੋਟਾਂ, ਜਿਹਨੇ ਜਿਹੜੇ ਪ੍ਰਵਾਸੀਆਂ ਨੇ ਲੱਖੇ ਨੂੰ ਵੋਟਾਂ ਪਾਈਆਂ ਉਹ ਕਿਵੇਂ ਸਹੀ ਹੋ ਗਏ ਫਿਰ? ਫਿਰ ਮੋਹਾਲੀ ਕੁੰਬੜਾ ਪਿੰਡ ਦੇ ਵਿੱਚ ਜੋ ਹੋਇਆ ਪੈਸੇ ਲੈ ਕੇ ਫਿਰ ਸਭ ਕੁਝ ਸਹੀ ਕਿਵੇਂ ਹੋ ਗਿਆ? ਬੇਅਦਬੀ ਵੇਲੇ ਤੁਸੀਂ ਧਰਨਾ ਲਾਇਆ ਸੀ ਬਰਗਾੜੀ, ਬੇਅਦਬੀ ਨੂੰ ਲੈ ਕੇ ਬਰਗਾੜੀ ਧਰਨਾ ਲਾਇਆ ਸੀ, ਉੱਥੇ ਕੀ ਹੋਇਆ ਸੀ ਫਿਰ? ਮੈਨੂੰ ਦੱਸ ਦੇਵੇ ਲੱਖੇ ਨੇ ਅੱਜ ਤੱਕ ਜਿਹੜਾ ਮੁੱਦਾ ਚੱਕਿਆ ਕਿਹੜਾ ਸਿਰੇ ਲਾਇਆ, ਬਸ ਇਹ ਦੱਸੇ। ਤਾਂ ਹੀ ਤਾਂ ਲੋਕਾਂ ਨੇ ਤੀਜੀ ਵਾਰ ਹਰਾਤਾ, ਇਹਦੀ ਜ਼ਮਾਨਤ ਜ਼ਬਤ ਤੀਜੀ ਵਾਰ ਕਰਾਤੀ, ਤੀਜੀ ਵਾਰ ਜ਼ਮਾਨਤ ਜ਼ਬਤ ਹੋਈ ਆ। ਇੱਕ ਚੀਜ਼ ਤੁਹਾਨੂੰ ਮੈਂ ਬਾਈ ਹੋਰ ਦੱਸਦਾ, ਇਹ ਦੇਖੋ ਕੀ ਕਹਿੰਦਾ ਹੁੰਦਾ ਸੀ ਵੋਟਾਂ ਟਾਈਮ ਆਪਣੇ ਕਰਮਜੀਤ ਅਨਮੋਲ ਨੂੰ ਕੀ ਕਹਿ ਰਿਹਾ ਸੀ ਇਹ ਲੱਖੇ ਹੁਣੀ ਭਾਨੇ ਹੁਣੀ ਕੀ ਕਹਿੰਦੇ ਹੁੰਦੇ ਸੀ ਆ ਲੱਖਾ ਦੇ ਭਾਨੇ ਕਰਮਜੀਤ ਅਨਮੋਲ ਨੂੰ ਲੈ ਕੇ ਕੀ ਗੱਲਾਂ ਕਰਦੇ ਹੁੰਦੇ ਸੀ ਕਿ ਭਾਈ ਦੇਖੋ ਗਿੱਪੀ ਗਰੇਵਾਲ ਦੇ ਜਾਂ ਉਹ ਜਾ ਕੇ ਫਿਲਮ ਸਟਾਰ ਆਪਣੇ ਉਹਦਾ ਚੋਣ ਪ੍ਰਚਾਰ ਕਰ ਰਹੇ ਨੇ, ਇੱਕ ਆਪਣੇ ਸ਼ਹੀਦ ਪਰਿਵਾਰ ਦੇ ਸਾਹਮਣੇ ਕਹਿ ਰਿਹਾ ਸੀ ਨਾ ਲੱਖਾ, ਇਹ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਕਿ ਗਿੱਪੀ ਗਰੇਵਾਲ ਗਲਤ ਕਰ ਰਿਹਾ ਵਾ, ਸਾਰੇ ਕਲਾਕਾਰ ਗਲਤ ਕਰ ਰਹੇ ਆ ਜਿਹੜੇ ਉਹ ਕਰਮਜੀਤ ਅਨਮੋਲ ਦੀ ਸਪੋਰਟ ਕਰ ਰਹੇ ਆ, ਠੀਕ ਨਹੀਂ, ਕਿਉਂਕਿ ਕਰਮਜੀਤ ਅਨਮੋਲ ਗਲਤ ਲੜ ਰਿਹਾ ਚੋਣ ਇੱਕ ਸ਼ਹੀਦ ਪਰਿਵਾਰ ਦੇ ਸਾਹਮਣੇ। ਤੇ ਬਾਅਦ ਚੋਂ ਵੋਟਾਂ ਖਤਮ ਹੋਣ ਤੋਂ ਬਾਅਦ ਤੇ ਗਿੱਪੀ ਗਰੇਵਾਲ ਦੀ ਫਿਲਮ ਦੀ ਪ੍ਰਮੋਸ਼ਨ ਲੱਗਿਆ ਹੋਇਆ ਕਰਨ ਲੱਖਾ। ਫੇਰ ਚੰਗਾ ਹੋ ਗਿਆ ਲੱਖ, ਫੇਰ ਚੰਗਾ ਹੋ ਗਿਆ ਗਿੱਪੀ ਗਰੇਵਾਲ, ਫੇਰ ਗਿੱਪੀ ਗਰੇਵਾਲ ਚੰਗਾ ਹੋ ਗਿਆ। ਇਹਨੂੰ ਪੁੱਛਣ ਵਾਲਾ ਵੀ ਪਹਿਲਾਂ ਗਲਤ ਸੀ ਵੋਟਾਂ ਤੋਂ ਟਾਈਮ, ਉਹ ਵੋਟਾਂ ਤੋਂ ਪਹਿਲਾਂ ਤਾਂ ਗਲਤ ਸੀਗਾ ਕਿ ਭਾਈ ਉਹ ਕਰਮਜੀਤ ਅਨਮੋਲ ਦੀ ਸਪੋਰਟ ਕਰਦਾ ਸੀ ਤੇ ਕਰਮਜੀਤ ਅਨਮੋਲ ਦੀ ਸਪੋਰਟ ਕਰਨ ਕਰਕੇ ਸਾਹਮਣੇ ਸ਼ਹੀਦ ਪਰਿਵਾਰ ਦਾ ਪਰਿਵਾਰ ਸੀਗਾ ਵੋਟਾਂ 'ਚ ਖੜਾ। ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਖੜੇ ਸੀਗੇ, ਨਾਲ ਕਰਮਜੀਤ ਅਨਮੋਲ ਲੜ ਰਿਹਾ ਸੀਗਾ, ਕਰਮਜੀਤ ਅਨਮੋਲ ਦੀ ਸਪੋਰਟ ਕਰ ਰਹੇ ਸੀ ਗਿੱਪੀ ਗਰੇਵਾਲ। ਤੇ ਲੱਖੇ ਨੇ ਕੀ ਕੁਛ ਕਿਹਾ ਸੀ, ਭਾਨੇ ਨੇ ਕੀ ਕੁਛ ਕਿਹਾ ਸੀ, ਕਹਿੰਦਾ ਕਲਾਕਾਰਾਂ ਨੂੰ ਸ਼ਰਮ ਨਹੀਂ ਆਉਂਦੀ, ਕਹਿੰਦਾ ਕਹੀ ਸੀ ਨਾ ਇਹਨਾਂ ਨੇ ਗੱਲ, ਕਹਿੰਦਾ ਕਲਾਕਾਰਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਕਿ ਹਾਂ ਭਾਈ ਇਹ ਇੱਕ ਸ਼ਹੀਦ ਪਰਿਵਾਰ ਦੇ ਉਲਟ ਚੱਲ ਰਹੇ ਆ। ਇਹਨਾਂ ਨੇ ਵੀਡੀਓ ਪਾਈਆਂ ਸੀ ਸਾਰਿਆਂ ਨੇ, ਇਹਨਾਂ ਦੀ ਟੀਮ ਦੇ ਜੁੰਡਲੀ ਨੇ, ਜਗਦੀਪ ਰੰਧਾਵੇ ਨੇ, ਉਹ ਦੂਸਰੇ ਨੇ ਰਾਜ ਰਾਜ ਸਿੰਘ ਖਾਲਸੇ ਨੇ ਪਾਈ ਸੀ, ਕਾਫੀ ਕੁਝ ਬੋਲਿਆ ਸੀ ਗਿੱਪੀ ਗਰੇਵਾਲ ਨੂੰ, ਹੋਰ ਕਈ ਕੁਛ। ਫੇਰ ਬਾਅਦ ਚੋਂ ਇਹ ਫਿਲਮ ਦੀਆਂ ਪ੍ਰਮੋਸ਼ਨਾਂ ਕਰ ਰਿਹਾ ਸੀ ਲੱਖਾ ਉਹਦੀਆਂ, ਗਿੱਪੀ ਗਰੇਵਾਲ ਦੀਆਂ ਫਿਲਮ ਪ੍ਰਮੋਸ਼ਨ ਲਈ। ਫੇਰ ਸਹੀ ਹੋ ਗਿਆ ਗਿੱਪੀ ਗਰੇਵਾਲ, ਪਹਿਲਾਂ ਕਿ ਗਲਤ ਸੀ, ਫੇਰ ਬਾਅਦ ਚੋਂ ਕਿਵੇਂ ਸਹੀ ਹੋ ਗਿਆ? ਇਹੀ ਤਾਂ ਕਹਿੰਦੇ ਅਸੀਂ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ, ਪਰ ਇਹਨਾਂ ਦਾ ਕੋਈ ਸਟੈਂਡ ਨਹੀਂ ਲੱਖੇ ਉਹਨਾਂ ਦਾ, ਲੱਖੇ ਦਾ ਕੋਈ ਸਟੈਂਡ ਨਹੀਂ ਹੈਗਾ। ਦੱਸ ਦੋ ਭਾਈ ਜੇ ਨਹੀਂ ਖੜਾ ਹੋਇਆ ਸੀ, ਪਾਈ ਸੀ ਨਾ ਵੀਡੀਓ ਕਿ ਭਾਈ ਆ ਫਿਲਮ ਸਾਰਿਆਂ ਨੂੰ ਦੇਖਣੀ ਚਾਹੀਦੀ ਆ, ਬੈਠਾ ਸੀ ਨਾ ਫਿਲਮ ਦੀ ਪ੍ਰਮੋਸ਼ਨ ਕਰ ਰਿਹਾ ਸੀ ਨਾ, ਫੇਰ ਉਦੋਂ ਨਹੀਂ ਯਾਦ ਆਇਆ ਸ਼ਹੀਦ ਪਰਿਵਾਰ, ਵੋਟਾਂ ਟਾਈਮ ਹੀ ਯਾਦ ਆਉਂਦੇ ਨੇ ਬਸ ਸ਼ਹੀਦ ਪਰਿਵਾਰ। ਲੋਕਾਂ ਨੂੰ ਕਹਿ ਦੂਗਾ ਆਹ ਨਹੀਂ ਜੀ ਉਹ ਦਲ ਬਦਲੂ, ਆਪ ਹੀ ਤਾਂ ਤੂੰ ਦਲ ਬਦਲੂ ਹੀ ਆ। ਪੰਜਵੀਂ ਪਾਰਟੀ ਜੁਆਇਨ ਕਰਨ ਜਾ ਰਿਹਾ ਤੂੰ, ਪੰਜਵੀਂ ਪਾਰਟੀ ਮੈਂ ਗਿਣਾ ਦਿੰਦਾ। ਪਹਿਲਾਂ ਤੂੰ ਅਕਾਲੀ ਦਲ ਚ ਸੀ, ਫਿਰ ਪੀਪੀਪੀ ਚ, ਫਿਰ ਤੂੰ ਆਇਆ ਵਾ ਐਸਐਸਐਮ ਜਿਹੜਾ ਰਾਜੇਵਾਲ ਨੇ ਬਣਾਇਆ ਸੀ ਮੋਰਚਾ, ਚੌਥੀ ਤੂੰ ਹੁਣ ਮਾਨ ਸਾਹਿਬ ਦੀ ਆਪਣੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਚੌਥੀ ਆ, ਪੰਜਵੀਂ ਹੁਣ ਅੰਮ੍ਰਿਤਪਾਲ ਦੀ ਜਿਹੜੀ ਬਣਾ ਬਣ ਜਾ ਰਹੀ ਉਸ ਚ ਜਾ ਰਿਹਾ ਤੂੰ, ਪੰਜ ਪਾਰਟ ਪੰਜਵੀਂ ਪਾਰਟੀ ਜਾ ਰਿਹਾ ਤੂੰ। ਤੇ ਤੇਰਾ ਕਾਹਦਾ ਸਟੈਂਡ ਆ? ਲੋਕਾਂ ਨੂੰ ਦਲ ਬਦਲੂ ਦੱਸਦਾ, ਆਪ ਵੀ ਤਾਂ ਤੂੰ ਫਿਰ ਦਲ ਦਲ ਬਦਲੂ ਹੀ ਹੋਇਆ, ਹੋਰ ਤੂੰ ਕੀ ਹੋਇਆ? ਜੇ ਲੋਕੀ ਦਲ ਬਦਲੂ ਨੇ, ਤੂੰ ਵੀ ਤਾਂ ਦਲ ਬਦਲੂ ਹੀ ਆ। ਲੋਕਾਂ ਨੇ ਤਾਂ ਇੱਕ ਅੱਧੀ ਜਾਂ ਦੂਜੀ ਪਾਰਟੀ, ਤੂੰ ਪੰਜਵੀਂ ਕਰਨ ਜਾ ਰਿਹਾ ਜੁਆਇਨ, ਪੰਜਵੀਂ ਪੰਜਵੀਂ ਪਾਰਟੀ ਜੁਆਇਨ ਕਰਨ ਜਾ ਰਿਹਾ, ਪੰਜਵੀਂ ਪਾਰਟੀ। ਦੇਖ ਲਓ ਤੁਸੀਂ, ਮੈਨੂੰ ਲੱਗਦਾ ਇਹ ਰਿਕਾਰਡ ਬਣਾਊਗਾ ਦਸ ਪੂਰੀਆਂ ਕਰਕੇ।
ਮੈਂ ਫਿਰ ਵੀ ਇਹੀ ਕਹੂੰਗਾ ਭਾਈ, ਆਪਣੇ ਹੁਣ ਜਿਹੜੇ ਜਿਹੜੇ ਇਹ ਕਹਿੰਦੇ ਆ, ਜਿਨ੍ਹਾਂ ਨੂੰ ਇਹ ਭੜਕਾਉਂਦਾ, ਕਿ ਭਾਈ ਆਪਣੇ ਆਪਣੇ ਘਰੋਂ ਨਿਕਲਣ ਤੋਂ ਪਹਿਲਾਂ ਇਹ ਸੋਚ ਲਿਓ ਕਿ ਇਹ ਬੰਦੇ ਵਿਸ਼ਵਾਸ ਦੇ ਲਾਇਕ ਹੈਗੇ ਆ ਕਿ ਨਹੀਂ ਹੈਗੇ, ਬਸ। ਠੀਕ ਨਹੀਂ? ਇਹਦੇ ਪਿੱਛੇ ਆਪਣੇ ਆਉਣ ਤੋਂ ਪਹਿਲਾਂ, ਲੱਖੇ ਸਿਧਾਣੇ ਦੇ ਪਿੱਛੇ ਲੱਗਣ ਤੋਂ ਪਹਿਲਾਂ ਪਿੱਛਾ ਸਾਰਾ ਖੋਲ ਲਿਓ, ਕਿਸਾਨੀ ਅੰਦੋਲਨ ਤੋਂ ਲੈ ਕੇ ਹੁਣ ਤੱਕ, ਕਿ ਭਾਈ ਦੇਖਿਓ ਖੜਨਾ ਕਿ ਨਹੀਂ ਖੜਨਾ ਇਹਦੇ ਨਾਲ, ਕਿਉਂਕਿ ਸਭ ਨੂੰ ਪਤਾ ਦੀਪ ਬਾਈ ਜਦ ਜਿਉਂਦਾ ਸੀ ਉਦੋਂ ਗਲਤ ਸੀ, ਠੀਕ ਨਹੀਂ? ਜਦੋਂ ਉਹ ਚਲੇ ਗਿਆ ਛੱਡ ਕੇ ਸਾਰਿਆਂ ਨੂੰ, ਫਿਰ ਉਹ ਸਹੀ ਹੋ ਗਿਆ। ਇਹ ਲੱਖੇ ਦੀ ਵਰਡਿੰਗ ਆ, ਮੇਰੀ ਨਹੀਂ ਗੀ, ਲੱਖੇ ਦੀ ਆ ਇਹ। deep sidhu ਬਾਈ ਦੇ ਨਾਲ ਇਹਨਾਂ ਦੀ ਜਿਹੜੀ ਮੀਟਿੰਗ ਹੋਈ ਸੀ, ਆਪਣੇ ਲੱਖੇ ਸਿਧਾਣੇ ਦੀ ਜਿਹੜੀ ਮੀਟਿੰਗ ਹੋਈ ਸੀ deep sidhu ਬਾਈ ਦੇ ਨਾਲ ਗੁਰਦੁਆਰਾ ਮਸਤੂਆਣਾ ਸਾਹਿਬ, ਕੀ ਕੁਛ ਕੀਤਾ ਸੀ ਇਹਨਾਂ ਨੇ ਉਹਦੇ ਨਾਲ। ਤੇ ਜਦੋਂ ਉਹ ਦੁਨੀਆ ਛੱਡ ਕੇ ਚਲੇ ਗਿਆ, ਫਿਰ ਉਹੀ ਲੱਖਾ ਉੱਥੇ ਜਾ ਕੇ ਫਤਿਹਗੜ੍ਹ ਸਾਹਿਬ ਡਰਾਮਾ ਕਰੇ ਬੋਲਣ ਬੋਲ ਬੋਲ ਕੇ ਕਿ ਬਾਈ ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਉਹ ਜਦੋਂ ਤੇਰੇ ਨਾਲ ਇਕੱਠੇ ਹੋਣ ਨੂੰ ਆਇਆ ਸੀ, ਉਦੋਂ ਤੂੰ ਇਕੱਠਾ ਨਹੀਂ ਹੋਏ, ਤੇ ਉੱਥੇ ਜਾ ਕੇ ਤੂੰ ਡਰਾਮੇ ਕਰ ਰਿਹਾ ਫਤਿਹਗੜ੍ਹ ਸਾਹਿਬ ਕਿ ਭਾਈ ਜਿਹੜਾ ਉਹ ਇਕੱਠ ਜਿੰਨਾ ਤੂੰ ਦੇਖ ਕੇ ਹੋ ਗਿਆ ਸੀਗਾ ਇੰਨਾ ਇਕੱਠ ਕਿ ਉਹ ਸਾਰਾ ਤੇਰੇ ਪਿੱਛੇ ਲੱਗ ਜਾਵੇ, ਪਰ ਲੋਕੀ ਸਿਆਣੇ ਨਿਕਲੇ, ਨਹੀਂ ਲੱਗੇ ਤੇਰੇ ਪਿੱਛੇ, ਵਧੀਆ ਨਿਕਲੇ। ਉਹਨਾਂ ਨੂੰ ਪਤਾ ਵਾ ਕਿ ਸਟੈਂਡ ਕੋਈ ਨਹੀਂ। ਜਿਉਂਦੇ ਜੀ ਤਾਂ ਤੂੰ ਕਦਰ ਨਹੀਂ ਕੀਤੀ ਕਿਸੇ ਦੀ। ਫਿਰ ਇਹਨੇ ਹਾਂ ਐਮਪੀ ਇਲੈਕਸ਼ਨਾਂ ਦੇ ਵਿੱਚ ਵੀਡੀਓ ਪਾਈ ਸੀ ਨਾ ਦਸੰਬਰ ਮਹੀਨੇ, ਕਿ ਕਹਿੰਦਾ ਜੀ ਮੈਂ ਬਾਪੂ ਬਲਕੌਰ ਸਿੰਘ ਕੋਲ ਜਾ ਕੇ ਆਇਆ ਕਿ ਜੀ ਤੁਸੀਂ ਜੇ ਬਾਪੂ ਬਲਕੌਰ ਸਿੰਘ ਨੂੰ ਕਹਿੰਦੇ ਜੇ ਤੁਸੀਂ ਇਲੈਕਸ਼ਨ ਲੜੋਗੇ ਫਿਰ ਮੈਂ ਨਹੀਂ ਖੜਦਾ ਬਠਿੰਡੇ ਤੋਂ। ਕਹਿੰਦਾ ਜੀ ਮੈਨੂੰ ਆਸ਼ੀਰਵਾਦ ਦਿੱਤਾ ਉਹਨਾਂ ਨੇ ਕਿ ਲੱਖੇ ਤੂੰ ਖੜ, ਫਿਰ ਤੇਰੀ ਸਪੋਰਟ ਕਰਨ ਤਾਂ ਇੱਕ ਦਿਨ ਵੀ ਨਹੀਂ ਆਏ ਹੈਗੇ ਉਹ, ਦੱਸਦੇ ਜੇ ਤੇਰੀ ਸਪੋਰਟ ਕਰਨ ਆਏ ਆ ਤਾਂ। ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਤੁਸੀਂ। ਮੈਨੂੰ ਦੱਸ ਦੇਵੇ ਲੱਖਾ ਕਿ ਜੇ ਤੈਨੂੰ ਬਾਪੂ ਬਲਕੌਰ ਸਿੰਘ ਨੇ ਥਾਪੜਾ ਦਿੱਤਾ ਸੀ ਚੋਣਾਂ ਵਾਸਤੇ ਐਮਪੀ ਇਲੈਕਸ਼ਨਾਂ ਦੇ ਵਿੱਚ, ਤੇ ਤੇਰੀ ਸਪੋਰਟ ਕਰਨ ਤਾਂ ਇੱਕ ਦਿਨ ਵੀ ਨਹੀਂ ਆਏ ਹੈਗੇ ਉਹ। ਕੋਈ ਪਰਿਵਾਰ ਦਾ ਇੱਕ ਜੀ ਤੱਕ ਨਹੀਂ ਆਇਆ ਕੋਈ ਸਪੋਰਟ ਕਰਨ ਤੇਰੀ। ਬਸ ਆਪਣੇ ਕੋਲ ਹੀ ਬਸ ਛੱਡ ਗੱਲਾਂ ਬਣਾ ਲੈਣੀਆਂ, ਬਸ ਬਣਾ ਕੇ ਉਹਨਾਂ ਨੂੰ ਉਲਟੇ ਪਾਸੇ। ਤੇ ਪੰਜਾਬ ਬਚਾਊ ਯਾਤਰਾ ਵੀ ਤੇਰੀ ਸ਼ੁਰੂ ਹੋਈ ਸੀ। ਮੈਂ ਦੇਖੋ ਵੀਡੀਓ ਜਿਹੜੀ ਪਈਆਂ ਸਾਰੀਆਂ ਪਈਆਂ ਮੇਰੀਆਂ, ਕੱਢ ਕੇ ਦੇਖ ਲਓ ਅਸੀਂ ਕੀ ਕਿਹਾ ਸੀ ਕਿ ਭਾਈ ਇਹ ਜਿਹੜੀ ਪੰਜਾਬ ਬਚਾਊ ਯਾਤਰਾ ਸ਼ੁਰੂ ਕਰ ਰਹੇ ਆਪਣੇ, ਇਹ ਬਠਿੰਡੇ ਤੋਂ ਹੀ ਸ਼ੁਰੂ ਕਰ ਰਿਹਾ, ਬਠਿੰਡੇ 'ਚ ਹੀ ਰੁਕ ਜਾਣੀ ਆ ਇਹ, ਇਲੈਕਸ਼ਨਾਂ ਤੋਂ ਬਾਅਦ ਬੰਦ ਹੋ ਜਾਣੀ ਆ, ਉਹ ਬੰਦ ਹੋ ਗਈ।
ਹੋ ਗਈ ਨਾ ਬੰਦ? ਤਾਂ ਹੀ ਤਾਂ ਅਸੀਂ ਕਹਿੰਦੇ ਆ ਕਿ ਦੱਸ ਦੇਵੇ ਭਾਈ ਕਿਹੜਾ ਸਿਰੇ ਲਾਇਆ ਇਹਨੇ ਮੋਰਚਾ ਹੁਣ ਤੱਕ ਲੱਖੇ ਨੇ। ਕੋਈ ਇੱਕ ਚੀਜ਼ ਤਾਂ ਦੱਸ ਦੇਵੇ ਕਿ ਭਾਈ ਮੈਂ ਆਹ ਸਿਰੇ ਲਾਇਆ ਵਾ। ਜਦੋਂ ਐਮਪੀ ਇਲੈਕਸ਼ਨਾਂ ਖਤਮ, ਜਦ ਹੀ ਬੰਦ, ਪਰ ਪੰਜਾਬ ਬਚਾ ਲਿਆ ਵਾ ਸਾਰਾ। ਆਪਣਾ ਏਰੀਆ ਵੀ ਪੂਰਾ ਹੀ ਕਵਰ ਕੀਤਾ ਵਾ ਬਸ, ਬਾਕੀ ਤਾਂ ਪੰਜਾਬ 'ਚ ਗਿਆ ਹੀ ਨਹੀਂ ਕਿਤੇ ਵੀ। ਇਹ ਸ਼ੁਰੂਆਤ ਵੀ ਆਪਣੇ ਇਲਾਕੇ ਤੋਂ ਹੀ ਕੀਤੀ ਸੀ। ਦਿਖਾਉਂਦੇ ਸੀ ਨਾ ਉਹ ਟਰਾਲੀ ਨਵੀਂ ਬਣਾਈ, ਆਹ ਬਣਾਇਆ, ਉਹ ਬਣਾਇਆ, ਮੁੜ ਕੇ ਉਹ ਉੱਥੇ ਹੀ ਖੜ ਗਿਆ ਕੰਮ। ਠੀਕ ਨਹੀਂ ਭਾਈ? ਮੈਂ ਫਿਰ ਕਹਿਣਾ ਵਾ ਕਿ ਇਹਦੇ ਪਿੱਛੇ ਲੱਗਣ ਤੋਂ ਪਹਿਲਾਂ ਪਹਿਲਾਂ ਦਸ ਵਾਰ ਸੋਚ ਲਿਓ। ਕਿਸੇ ਨੇ ਤੁਹਾਡੇ ਤੇ ਪਰਚਾ ਪੈ ਗਿਆ, ਤੁਹਾਡੇ ਮਗਰ ਕਿਸੇ ਨੇ ਨਹੀਂ ਆਉਣਾ। ਕਿਸੇ ਦੇ ਮਾਂ ਦਾ ਪੁੱਤ ਮਰ ਗਿਆ, ਤੁਹਾਡੇ ਕਿਸੇ ਨੇ ਨਹੀਂ ਤੁਹਾਡੀ ਬਾਤ ਪੁੱਛਣੀ ਪਰਿਵਾਰ ਦੀ। ਇਹਨਾਂ ਦੇ ਪਿੱਛੇ ਲੱਗਣ ਤੋਂ ਪਹਿਲਾਂ ਸਾਢੇ ਸੱਤ ਸੌ ਨੂੰ ਯਾਦ ਕਰ ਲਿਓ ਕਿ ਉਹਨਾਂ ਨੂੰ ਕੁਝ ਨਹੀਂ ਦਵਾ ਸਕੇ ਹਜੇ ਤੱਕ ਇਹ ਜਿਹੜੇ ਇਹ ਨਵੇਂ ਕਰਨ ਚੱਲਿਆ ਵਾ, ਬਣਾਉਣ ਚੱਲਿਆ, ਲੜਾਈਆਂ ਕਰਨ ਚੱਲਿਆ ਜਿਹੜੀਆਂ, ਜਿਹੜਾ ਇਹ ਮੁੱਦਾ ਬਣਾ ਕੇ ਪੰਜਾਬ ਨੂੰ ਅੱਗ ਲਾਉਣ ਨੂੰ ਚੱਲੇ ਆ ਇਹ। ਠੀਕ ਆ ਭਾਈ? ਕਿਉਂਕਿ ਉਹਨਾਂ ਦੀ ਸਾਰੀ ਪ੍ਰੈਸ ਕਾਨਫਰੰਸ ਮੈਂ ਸ਼ੇਅਰ ਵੀ ਕੀਤੀ ਸੀ ਉਹਨਾਂ ਦੀ, ਉਹਨਾਂ ਨੇ ਸਾਰਾ ਕੁਝ ਦੱਸਿਆ ਕਿੱਥੇ ਗਲਤੀ ਆ, ਕਿਹਦੀ ਗਲਤੀ ਆ। ਠੀਕ ਨਹੀਂ? ਹੋਰ ਦੱਸੋ। ਬਾਕੀ ਤਿੰਨ ਨੂੰ ਮਿਲਾਂਗੇ ਜ਼ਰੂਰ, ਇਹਨੂੰ ਲੱਖੇ ਨੂੰ ਜ਼ਰੂਰ ਮਿਲਾਂਗੇ, ਤਿੰਨ ਨੂੰ ਮਿਲਾਂਗੇ, ਚਾਹੇ ਉਧਰੋਂ ਜਿੱਧਰੋਂ ਮਰਜ਼ੀ ਹੋ ਕੇ ਮਿਲੀਏ, ਮਿਲਾਂਗੇ ਜ਼ਰੂਰ ਇਹਨੂੰ। ਲੱਖੇ ਨੂੰ ਇੱਕ ਵਾਰ ਮਿਲਣਾ ਜ਼ਰੂਰ ਆ, ਲੱਖੇ ਨੂੰ ਮਿਲਾਂਗੇ, ਤਿੰਨ ਨੂੰ ਪੱਕਾ ਮਿਲਾਂਗੇ ਇਹਨੂੰ। ਕਿਉਂ ਭਾਈ ਦੱਸਦੇ ਇਹਦਾ ਹੱਲ ਕੀ ਆ ਕਿ ਸਾਰਾ ਕੁਝ ਬੰਦ ਕਰ ਦੋ? ਤੁਸੀਂ ਕਹਿੰਦੇ ਹੋ ਸਾਰਾ ਕੁਝ ਬੰਦ ਕਰ ਦੋ, ਆਹ ਵੀ ਬੰਦ ਕਰ ਦੋ, ਉਹ ਵੀ ਬੰਦ ਕਰ ਦੋ, ਫੇ ਹੱਲ ਕੀ ਆ? ਸਾਰਾ ਕੁਝ ਬੰਦ ਕਰ ਦੇ ਤੇ ਹੱਲ ਪੰਜਾਬ ਬਚ ਜੂ? ਫਿਰ ਜਿਹੜੇ ਬੇਰੋਜ਼ਗਾਰ ਵਿਚਾਰੇ ਹੋਣਗੇ ਉਹ ਕਿੱਥੇ ਜਾਣਗੇ? ਉਹ ਤੇਰੇ ਪਿੱਛੇ ਲੱਗਿਆ ਕਰਨਗੇ ਧਰਨਾ ਲਾਉਣ ਲਈ, ਮੋਰਚਿਆਂ ਲਾਉਣ ਲਈ। ਉਹ ਮੋਰਚੇ ਲਾਉਣ ਦੇ ਕੰਮ ਆਇਆ ਕਰਨਗੇ ਹਨਾ, ਜਿਹੜੇ ਵਿਹਲੇ ਹੋ ਜਾਣਗੇ ਤੇਰੇ ਵਾਂਗੂ, ਉਹ ਤੁਹਾਡੇ ਮੋਰਚਿਆਂ 'ਚ ਚੱਲ ਜਾਇਆ ਕਰਨਗੇ। ਤੁਸੀਂ ਤਾਂ ਮੂੰਹ ਚੱਕ ਕੇ ਕਹਿਤਾ ਬੰਦ ਕਰ ਦੋ ਜੀ ਸਾਰਾ ਕੁਛ ਹੀ। ਕੋਈ ਚਲਾਉਣ ਦੇ ਵੀ ਹੱਕ 'ਚ ਹੈਗੇ ਹੋ ਤੁਸੀਂ ਕੋਈ ਚੀਜ਼? ਕਿੰਨੇ ਲੋਕ ਕਹਿੰਦੇ ਨੇ ਕਿ ਖਸਖਸ ਦੀ ਖੇਤੀ ਸਟਾਰਟ ਕਰਾਓ, ਕੋਈ ਨਹੀਂ ਬੋਲਦਾ, ਕੋਈ ਯੂਨੀਅਨ ਨਹੀਂ ਬੋਲਦੀ ਉਸ ਚੀਜ਼ ਤੇ, ਕੋਈ ਲੱਖਾ ਨਹੀਂ ਬੋਲਦਾ, ਕੋਈ ਕੁਛ ਨਹੀਂ ਬੋਲਦਾ। ਜਿੱਥੋਂ ਆਮਦਨ ਆਵੇ ਪੰਜਾਬ ਨੂੰ, ਸਾਡੇ ਨੌਜਵਾਨ ਬਚਣ ਚਿੱਟੇ ਤੋਂ, ਉੱਥੇ ਕੋਈ ਵੀ ਨਹੀਂ ਬੋਲਦਾ।
ਨਾਲੇ ਪਾਣੀ ਬਚੂ ਸਾਡਾ, ਉੱਥੇ ਕੋਈ ਵੀ ਨਹੀਂ ਬੋਲਦਾ। ਠੀਕ ਨਹੀਂ ਲੱਖੇ, ਤੈਨੂੰ ਤਿੰਨ ਤਰੀਕ ਨੂੰ ਮਿਲਾਂਗੇ ਜ਼ਰੂਰ ਲੁਧਿਆਣੇ, ਚਾਹੇ ਉੱਧਰਲੇ ਪਾਸਿਓਂ ਮਿਲੀਏ ਚਾਹੇ ਇੱਧਰਲੇ ਪਾਸਿਓਂ ਮਿਲੀਏ, ਮਿਲਾਂਗੇ ਜ਼ਰੂਰ, ਚਾਹੇ ਸਾਈਡ ਤੈਨੂੰ ਮਿਲਾਂਗੇ ਜ਼ਰੂਰ। ਇੱਕ ਵਾਰ ਗੱਲਬਾਤ ਤਾਂ ਤੇਰੇ ਨਾਲ ਕਰਾਂਗੇ ਜੇ ਹੋਈ ਤਾਂ, ਜੇ ਰੱਬ ਨੇ ਚਾਹਿਆ ਤਾਂ ਤਿੰਨ ਤਰੀਕ ਨੂੰ ਮਿਲਾਂਗੇ ਜ਼ਰੂਰ। ਠੀਕ ਹੈ ਜੀ, ਓਕੇ ਜੀ ਬਾਈ, ਸਤਿ ਸ਼੍ਰੀ ਅਕਾਲ ਜੀ।